ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਰਣਬੀਰ, ਏਰੀਆ ਮਾਰਕੀਟਿੰਗ ਅਧਿਕਾਰੀ ਲੁਧਿਆਣਾ, ਅੱਜ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਝੋਨੇ ਵਿੱਚ ਆਉਣ ਵਾਲੀ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਕਾਰਨ ਹੋਣ ਵਾਲੇ ਨੁਕਸਾਨ ਅਤੇ ਉਹਨਾਂ ਦੇ ਢੁਕਵੇਂ ਪ੍ਰਬੰਧਨ ਬਾਰੇ ਅੱਜ ਗੱਲਬਾਤ ਕਰਾਂਗੇ। ਜੇ ਇਹਨਾਂ ਸੁੰਡੀਆਂ ਦੀ ਗੱਲਬਾਤ ਕਰਦੇ ਹਾਂ ਤਾਂ ਇਹਦੇ ਲਈ ਰੈਲਿਜ਼ ਇੰਡੀਆ ਦਾ ਜੋ ਢੁਕਵਾਂ ਪ੍ਰੋਡਕਟ ਟਾਕੂਮੀ, ਜਿਹਦੇ ਵਿੱਚ ਫਲੂਬੈਂਡਾਮਾਈਡ ਵੀਹ ਪਰਸੈਂਟ ਡਬਲਯੂ ਜੀ ਫਾਰਮੂਲੇਸ਼ਨ ਵਿੱਚ ਹੈ, ਅਸੀਂ ਉਹਦੇ ਬਾਰੇ ਅੱਜ ਜਾਣਾਂਗੇ।
ਆਓ ਜਾਣਦੇ ਹਾਂ ਦੋਨਾਂ ਨਦੀ ਆਪਣੇ ਪੈਸਟਾਂ ਬਾਰੇ। ਮੇਜਰ ਪੈਸਟ ਜਿਹੜੇ ਅੱਜ ਦੀ ਤਾਰੀਖ ਦੇ ਵਿੱਚ ਝੋਨੇ ਦੇ ਵਿੱਚ ਉਹ ਹਨ, ਪਹਿਲਾ ਲੀਫ ਫੋਲਡਰ ਜਿਹਨੂੰ ਆਪਾਂ ਪੱਤਾ ਲਪੇਟ ਅਤੇ ਦੂਸਰਾ ਗੋਭ ਦੀ ਸੁੰਡੀ, ਜੋ ਤੁਹਾਡੇ ਸੱਜੇ ਅਤੇ ਖੱਬੇ ਤੁਹਾਨੂੰ ਦਿਖ ਰਹੇ ਹੋਣਗੇ। ਫੋਟੋਆਂ ਦੇ ਰੂਪ 'ਚ ਮੈਂ ਤੁਹਾਨੂੰ ਇਹ ਸਲਾਈਡ ਦੇ ਵਿੱਚ ਦਿਖਾਇਆ। ਜਾਣਦੇ ਹਾਂ ਸਟੈਮ ਬੋਰਰ ਬਾਰੇ। ਕਿਸਾਨ ਭਰਾਵੋ, ਤੁਹਾਨੂੰ ਇਹਦੇ ਬਾਰੇ ਜੇ ਮੈਂ ਵਿਸਥਾਰ ਨਾਲ ਦੱਸਾਂ ਤਾਂ ਇਹਦੀ ਜਿਹੜੀ ਸ਼ੁਰੂਆਤ ਹੈ ਇਹ ਪੰਦਰਾਂ ਤੋਂ ਵੀਹ ਦਿਨਾਂ ਦੇ ਅੰਦਰ ਹੀ, ਜਦੋਂ ਅਸੀਂ ਝੋਨਾ ਟਰਾਂਸਪਲਾਂਟ ਕਰ ਲੈਂਦੇ ਹਾਂ ਖੇਤ ਦੇ ਵਿੱਚ, ਇਹਦੀ ਸ਼ੁਰੂਆਤ ਹੋ ਜਾਂਦੀ ਹੈ। ਔਰ ਜੇ ਅਸੀਂ ਇਹਦਾ ਕੰਟਰੋਲ ਨਹੀਂ ਕਰਦੇ ਤਾਂ ਇਹ ਵੀਹ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਇਹ ਸਾਡੇ ਉਪਜ ਨੂੰ ਨੁਕਸਾਨ ਕਰ ਸਕਦਾ ਹੈ, ਇਕਨੋਮਿਕ ਲਾਸ ਆ ਜਿਹੜਾ ਸਾਡਾ ਹੋ ਸਕਦਾ ਹੈ। ਔਰ ਜੇ ਅਸੀਂ ਇਹਨੂੰ ਪਹਿਲਾਂ ਪਹਿਲੇ ਫੇਸ 'ਚ ਜੇ ਅਸੀਂ ਇਹਨੂੰ ਕੰਟਰੋਲ ਨਹੀਂ ਕਰਦੇ ਤਾਂ ਸਾਡੇ ਜਿਹੜੇ ਟਿੱਲਰ ਹੈ, ਸਾਡੀ ਜਿਹੜੀ ਫੋਟ ਹੈ, ਉਹ ਘਟ ਸਕਦੀ ਹੈ। ਅਤੇ ਜੇ ਇਹਨੂੰ ਲੇਟ ਲੇਟਰਲ ਸਟੇਜ 'ਚ ਜੇ ਅਸੀਂ ਇਹਨੂੰ ਇਹਦਾ ਕੰਟਰੋਲ ਨਹੀਂ ਕਰਦੇ ਗੋਭ ਦੀ ਸੁੰਡੀ ਦਾ, ਤੇ ਸਾਡੇ ਜਿਹੜੇ ਮੁੰਜਰਾਂ ਉਹ ਖਾਲੀ ਵੀ ਰਹਿ ਸਕਦੀਆਂ ਜੀ ਜਾਂ ਚਾਂਦੀ ਰੰਗੀ ਨਿਕਲ ਜਾਂਦੀ ਹੈ ਬਗੈਰ ਕਿਸੇ ਦਾਣੇ ਦੇ ਭਰਨ ਤੋਂ। ਕਿਸਾਨ ਸਾਥੀਓ, ਜਦੋਂ ਤੁਹਾਨੂੰ ਇੱਕ ਪਰਸੈਂਟ ਤੁਹਾਡਾ ਨੁਕਸਾਨ ਤੁਹਾਡੇ ਖੇਤ 'ਚ ਦਿਖਣਾ ਸ਼ੁਰੂ ਹੋ ਜੇ, ਮਤਲਬ ਕਿ ਜੇ ਤੁਹਾਨੂੰ ਸੌ ਪੌਦਿਆਂ ਮਗਰ ਇੱਕ ਪੌਦਾ ਜੇ ਤੁਹਾਨੂੰ ਗੋਭ ਦੀ ਸੁੰਡੀ ਵਾਲਾ ਦਿਖਦਾ ਹੈ ਤਾਂ ਸਪਰੇਅ ਕਰਨ ਦਾ ਸਹੀ ਸਮਾਂ ਉਹ ਹੈ। ਕਿਸਾਨ ਸਾਥੀਓ, ਤੁਹਾਨੂੰ ਜੇ ਅਗਾਂਹ ਇਸ ਪਤੰਗੇ ਬਾਰੇ ਜੇ ਮੈਂ ਗੱਲ ਕਰਾਂ ਦੱਸਾਂ ਤਾਂ ਤੁਹਾਡੇ ਖੱਬੇ ਹੱਥ ਜਿਹੜਾ ਪੀਲੇ ਰੰਗ ਦੇ ਵਿੱਚ ਪਤੰਗਾ ਦਿਖ ਰਿਹਾ ਹੋਊਗਾ, ਜਿਹਦੇ ਖੰਭਾਂ ਦੇ ਉੱਤੇ ਦੋ ਬਿੰਦੀਆਂ ਹਨ, ਇਹ ਯੈਲੋ ਸਟੈਮ ਬੋਰਰ ਦਾ ਪਤੰਗਾ ਹੈ ਔਰ ਇਹ ਆਮ ਕਰਕੇ ਪੰਜਾਬ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਇਹ ਦਿਖਦਾ ਹੈ। ਔਰ ਨਾਲ ਹੀ ਜੇ ਮੈਂ ਸੈਂਟਰ 'ਚ ਗੱਲ ਕਰਾਂ ਤਾਂ ਪਿੰਕ ਸਟੈਮ ਬੋਰਰ ਤੇ ਜੇ ਮੈਂ ਸੱਜੇ ਹੱਥ ਕਰਾਂ ਤਾਂ ਵਾਈਟ ਸਟੈਮ ਬੋਰਰ ਦਾ ਪਤੰਗਾ ਹੈ, ਬਟ ਇਹ ਮੇਜਰ ਸਾਡੇ ਖੇਤਾਂ ਦੇ ਵਿੱਚ ਜਿਹੜਾ ਯੈਲੋ ਸਟੈਮ ਬੋਰਰ ਦਾ ਪਤੰਗਾ ਤੁਹਾਨੂੰ ਦਿਖਦਾ ਹੈ। ਜੇ ਮੈਂ ਇਹਦੇ ਲਾਈਫ ਸਾਈਕਲ ਦੀ ਗੱਲ ਕਰਾਂ ਤਾਂ ਕਿਸਾਨ ਸਾਥੀਓ, ਜਦੋਂ ਵੀ ਪਤੰਗਾ ਆਂਡੇ ਦੇ ਕੇ ਚਲਾ ਜਾਂਦਾ ਹੈ ਤਾਂ ਪੰਜ ਤੋਂ ਅੱਠ ਦਿਨਾਂ ਦੇ ਅੰਦਰ ਉਹ ਆਂਡੇ ਹੈਚ ਹੋ ਕੇ ਆਂਡਿਆਂ ਚੋਂ ਜਿਹੜਾ ਲਾਰਵਾ, ਜਿਹਨੂੰ ਅਸੀਂ ਸੁੰਡੀ ਵੀ ਕਹਿ ਦਿੰਦੇ ਹਾਂ, ਉਹ ਬਣ ਕੇ ਸਾਡੇ ਖੇਤਾਂ ਦੇ ਵਿੱਚ ਨੁਕਸਾਨ ਕਰਨਾ ਜਿਹੜਾ ਉਹ ਸ਼ੁਰੂਆਤ ਕਰ ਦਿੰਦਾ ਹੈ। ਅਤੇ ਇੱਥੇ ਇੱਕ ਗੱਲ ਬੜੇ ਧਿਆਨ ਦੇ ਯੋਗ ਹੈ ਕਿ ਇਹ ਲਾਰਵਾ ਆਪਦੀ ਜ਼ਿੰਦਗੀ ਦਾ ਸਾਰਿਆਂ ਤੋਂ ਵੱਧ ਸਮਾਂ ਜਿਹੜਾ ਉਹ ਕੱਢਦਾ ਹੈ। ਸਤਾਰਾਂ ਤੋਂ ਚਾਲੀ ਦਿਨ ਤੱਕ ਜਿਹੜਾ ਇੱਕ ਗੋਭ ਦੀ ਸੁੰਡੀ ਹੈ ਉਹ ਲਾਰਵਲ ਫੇਸ ਦੇ ਵਿੱਚ ਰਹਿੰਦੀ ਹੈ, ਯਾਨੀ ਕਿ ਜ਼ਿਆਦਾ ਨੁਕਸਾਨ ਆ ਜਿਹੜਾ ਸਾਨੂੰ ਉਹ ਲਾਰਵਾ ਫੇਸ ਹੈ ਜਿਹੜਾ ਉਹ ਪਹੁੰਚਾਉਂਦਾ ਹੈ।
ਇਹ ਇਸ ਤੋਂ ਬਾਅਦ ਇਹ ਜਿਹੜਾ ਲਾਰਵਾ ਹੈ, ਇਹ ਪਿਊਪਲ ਸਟੇਜ ਦੇ ਵਿੱਚ, ਪਿਊਪਾ ਸਟੇਜ ਦੇ ਵਿੱਚ ਚਲਾ ਜਾਂਦਾ ਹੈ ਔਰ ਤਕਰੀਬਨ ਹਫ਼ਤੇ ਤੋਂ ਦਸ ਦਿਨ ਤੱਕ ਉਹ ਸਟੇਜ ਦੇ ਵਿੱਚ ਰਹਿੰਦਾ ਹੈ ਅਤੇ ਉਸ ਤੋਂ ਬਾਅਦ ਇਹ ਪਤੰਗੇ ਦੇ ਰੂਪ 'ਚ ਉੱਡ ਜਾਂਦਾ ਹੈ ਅਤੇ ਫਿਰ ਐਵੇਂ ਕਰਕੇ ਇਹ ਸਾਈਕਲ ਚੱਲਦਾ ਰਹਿੰਦਾ ਹੈ। ਔਰ ਇਹ ਜੇ ਇਹਦਾ ਮੈਂ ਗੱਲ ਕਰਾਂ ਮੋਟਾ-ਮੋਟੀ ਤਾਂ ਅਠਾਈ ਤੋਂ ਲੈ ਕੇ ਇਹ ਅਠਵੰਜਾ ਦਿਨ ਤੱਕ ਦਾ ਇਹਦਾ ਸਾਈਕਲ ਇੱਕ ਹੁੰਦਾ ਹੈ। ਸਾਥੀਓ, ਮੈਂ ਤੁਹਾਨੂੰ ਅੱਗੇ ਦਿਖਾਉਣਾ ਚਾਹੂੰਗਾ, ਤੁਹਾਡੇ ਖੱਬੇ ਤੋਂ ਸੱਜੇ ਹੱਥ ਕੀ ਫਿਲਮ ਦੇ ਤੌਰ ਤੇ ਤੁਹਾਨੂੰ ਦਿਖਾਉਣਾ ਹੈ। ਜਦੋਂ ਇਹ ਖੱਬੇ ਹੱਥ ਪਹਿਲਾਂ ਤੁਹਾਨੂੰ ਪਤੰਗਾ ਦਿਖ ਰਿਹਾ ਹੋਊਗਾ, ਪਤੰਗੇ ਤੋਂ ਬਾਅਦ ਜੇ ਦੂਜੀ ਫੋਟੋ ਦੇ ਵਿੱਚ ਦੇਖੋ ਤਾਂ ਸੁੰਡੀਆਂ ਆਂਡੇ ਜਿਹੜੇ ਇਹ ਦੇ ਕੇ ਗਿਆ, ਉਹਦੇ ਤੋਂ ਲਾਰਵਾ ਬਣਨਾ ਸ਼ੁਰੂ ਹੋ ਗਿਆ। ਔਰ ਉਸ ਤੋਂ ਤੀਸਰੀ ਫੋਟੋ 'ਚ ਦੇਖੋਗੇ ਤਾਂ ਇਹ ਮੋਰੀਆਂ ਕਰਕੇ ਤੁਹਾਡੇ ਗੋਭ 'ਚ ਇਹ ਐਂਟਰ ਕਰ ਚੁੱਕਿਆ ਹੈ ਔਰ ਨਾਲ ਹੀ ਤੁਹਾਨੂੰ ਗੋਭ ਦੇ ਵਿੱਚੋਂ ਜਿਹੜਾ ਮਲ ਦੇ ਰੂਪ 'ਚ ਇਹ ਵੇਸਟ ਮਟੀਰੀਅਲ ਦਿਖਣਾ ਸ਼ੁਰੂ ਹੋ ਜੇ ਤਾਂ ਸਮਝ ਲਓ ਲਾਰਵਾ ਤੁਹਾਡੇ ਜਿਹੜਾ ਗੋਭ ਦੇ ਵਿੱਚ ਐਂਟਰ ਕਰ ਗਿਆ ਹੈ। ਔਰ ਐਟ the and ਜੇ ਲਾਸਟ ਤੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਇਹ ਚਾਂਦੀ ਰੰਗੀਆਂ ਮੁੰਜਰਾਂ, ਜਿਨ੍ਹਾਂ ਨੂੰ ਚਿੱਟੀਆਂ ਮੁੰਜਰਾਂ ਜਾਂ ਚਾਂਦੀ ਰੰਗੀਆਂ ਮੁੰਜਰਾਂ ਵੀ ਕਹਿੰਦੇ ਹਨ, ਉਹ ਦਿਖਣੀਆਂ ਲੱਗ ਪੈਂਦੀਆਂ ਹਨ। ਕਿਸਾਨ ਸਾਥੀਓ, ਇਹਦੇ ਲਈ ਫੇਵਰੇਬਲ ਜਿਹੜਾ ਕੰਡੀਸ਼ਨਸ ਕੀ ਹੁੰਦੀਆਂ, ਇਹ ਕਿਉਂ ਆਉਂਦਾ? ਅਗਰ ਕੰਟੀਨਿਊਸ ਜਿਹੜੀ ਲਗਾਤਾਰ ਬਾਰਿਸ਼ ਹੁੰਦੀ ਰਵੇ ਅਤੇ ਤਾਪਮਾਨ ਉ- ਉਨੱਤੀ ਤੋਂ ਲੈ ਕੇ ਚੌਂਤੀ ਡਿਗਰੀ ਤੱਕ ਰਵੇ ਅਤੇ ਹਿਊਮਿਡਿਟੀ, ਹੁੰਮਸ ਆ ਜਿਹੜੀ ਉਹ ਨੱਬੇ ਤੋਂ ਸੌ ਪ੍ਰਤੀਸ਼ਤ ਦੇ ਵਿੱਚ ਹੈ ਅਤੇ ਦਿਨ ਜਿਹੜਾ ਵੱਡੇ ਹੋਣ, ਚੌਦਾਂ ਤੋਂ ਸੋਲਾਂ ਘੰਟਿਆਂ ਤੱਕ ਹੋਣ, ਤਾਂ ਉਹ ਇਸ ਪਤੰਗੇ ਲਈ ਬਹੁਤ ਫੇਵਰੇਬਲ ਨੇ। ਇਹਨਾਂ ਕੰਡੀਸ਼ਨਸ ਦੇ ਵਿੱਚ ਇਹ ਬਹੁਤ ਵਧਦਾ ਫੁੱਲਦਾ ਹੈ। ਕਿਸਾਨ ਸਾਥੀਓ, ਨਾਲ ਹੀ ਮੈਂ ਤੁਹਾਨੂੰ ਲੀਫ ਫੋਲਡਰ ਬਾਰੇ ਵੀ ਦਿਖਾਊਂਗਾ ਔਰ ਤੁਹਾਡੇ ਖੱਬੇ ਹੱਥ ਮੈਂ ਤੁਹਾਨੂੰ ਟਾਕੂਮੀ ਵੀ ਦਿਖਾਈ ਹੈ, ਕਿਉਂਕਿ ਇਹਦਾ ਲੀਫ ਫੋਲਡਰ ਤੇ ਇਹ ਬਹੁਤ ਸੋਹਣਾ ਅਸਰ ਕਰਦੀ ਹੈ। ਲੀਫ ਫੋਲਡਰ ਦਾ ਪਤੰਗਾ ਜਿਹੜਾ ਆ ਤੁਹਾਡੇ ਖੱਬੇ ਹੱਥ ਹੀ ਉੱਪਰ ਦਿਖ ਰਿਹਾ ਹੋਊਗਾ, ਚਿਤਕਬਰੇ ਰੰਗ ਦਾ ਹੈ ਅਤੇ ਲੀਫ ਫੋਲਡਰ ਜਿਵੇਂ ਨੁਕਸਾਨ ਕਰਦਾ ਹੈ ਉਹ ਫੋਟੋਆਂ ਦੇ ਵਿੱਚ ਦਰਸਾਇਆ ਗਿਆ ਹੈ। ਅਤੇ ਨਾਲ ਹੀ ਮੈਂ ਤੁਹਾਨੂੰ ਫੇਰ ਜਿਹੜਾ ਯੈਲੋ ਸਟੈਮ ਬੋਰਰ ਦਾ ਪਤੰਗਾ ਅਤੇ ਉਹਦੇ ਨੁਕਸਾਨ ਹੈ ਉਹ ਦਿਖਾਉਣਾ ਅਤੇ ਇਹਨੂੰ ਕੰਟਰੋਲ ਕਿਵੇਂ ਕਰਨਾ ਹੈ, ਉਹਦੇ ਕੰਟਰੋਲ ਲਈ ਸਾਡੇ ਕੋਲੇ ਟਾਕੂਮੀ ਉਪਲਬਧ ਹੈ। ਕਿਸਾਨ ਸਾਥੀਓ, ਅਸੀਂ ਟਾਕੂਮੀ ਬਾਰੇ ਗੱਲ ਕਰ ਰਹੇ ਹਾਂ ਤਾਂ ਇੱਥੇ ਗ੍ਰੀਨ ਕੈਮਿਸਟਰੀ ਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਜਿਵੇਂ ਲਾਲ ਤਿਕੋਣ, ਪੀਲਾ ਤਿਕੋਣ, ਨੀਲਾ ਤਿਕੋਣ ਅਤੇ ਹਰਾ ਤਿਕੋਣ। ਇਹ ਟੌਕਸਿਸਿਟੀ ਲੈਵਲ ਜਿਹੜਾ ਇਹ ਦੱਸਦੇ ਹਨ। ਔਰ ਜੇ ਮੈਂ ਇਹਦੀ ਟਾਕੂਮੀ ਦੀ ਗੱਲ ਕਰਾਂ ਤਾਂ ਇਹ ਗ੍ਰੀਨ ਕੈਮਿਸਟਰੀ ਦਾ ਪ੍ਰੋਡਕਟ ਹੈ।
ਕਿਸਾਨ ਸਾਥੀਓ, ਟਾਕੂਮੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਫਲੋਬੈਂਡਾਮਾਈਡ ਵੀਹ ਪਰਸੈਂਟ W G formulation ਦੇ ਵਿੱਚ ਹੈ ਅਤੇ ਇਹ M C M ਤਕਨੀਕ ਦੇ ਨਾਲ ਆਉਂਦਾ ਹੈ। M C M ਬਾਰੇ ਆਪਾਂ ਅੱਗੇ ਜਾਣਾਂਗੇ, M C M ਕੀ ਹੈ। ਇਹ ਡਾਇਮਾਈਡ ਗਰੁੱਪ ਦਾ ਇੱਕ ਬਹੁਤ ਹੀ ਨਵੇਂ ਸ਼੍ਰੇਣੀ ਦਾ ਇਹ ਇਨਸੈਕਟੀਸਾਈਡ ਹੈ। ਕਿਸਾਨ ਸਾਥੀਓ, ਮਿੱਤਰ ਜਿਹੜੇ ਇਨਸੈਕਟ ਹੈ ਉਹਨਾਂ ਲਈ ਇਹ ਸੇਫ ਹੈ, ਉਹਨਾਂ ਨੂੰ ਇਹ ਕੋਈ ਹਾਨੀ ਨਹੀਂ ਪਹੁੰਚਾਉਂਦਾ। ਕਿਸਾਨ ਸਾਥੀਓ, ਟਾਕੂਮੀ ਵੀਹ ਪਰਸੈਂਟ W G ਡਾਇਮਾਈਡ ਸ਼੍ਰੇਣੀ ਦਾ ਇਹ ਇਨਸੈਕਟੀਸਾਈਡ ਹੈ ਜੋ ਕਿ M C M ਤਕਨੀਕ ਨਾਲ ਆਉਂਦਾ ਹੈ। ਇਹ ਕੰਟੈਕਟ, ਸਟਮਕ ਅਤੇ ਟਰਾਂਸਲੈਮਿਨਰ ਐਕਸ਼ਨ ਦੇ ਨਾਲ ਇਹ ਜਿਹੜਾ ਸੁੰਡੀ ਦੀ ਹਰੇਕ ਸਟੇਜ ਦੇ ਉੱਤੇ ਇਹ ਬਹੁਤ ਕਾਰਗਰ ਹੈ ਔਰ ਬਹੁਤ ਵੱਧ ਫਸਲਾਂ ਦੇ ਵਿੱਚ ਇਹ ਅਲੱਗ-ਅਲੱਗ ਕਿਸਮ ਦੇ ਜਿਹੜੇ ਲਾਰਵਾ ਉਹਨਾਂ ਤੇ ਇਹ ਕੰਟਰੋਲ ਕਰਦਾ ਹੈ। ਬਟ ਅੱਜ ਅਸੀਂ ਗੱਲ ਸਿਰਫ ਲੀਫ ਫੋਲਡਰ, ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਬਾਰੇ ਕਰਾਂਗੇ। ਇਹ W G formulation ਦੇ ਵਿੱਚ ਉਪਲਬਧ ਹੈ ਔਰ ਸਾਰਿਆਂ ਤੋਂ ਜ਼ਰੂਰੀ ਚੀਜ਼ ਇਹ ਰੇਨ ਫਾਸਟਨਰ ਹੈ। ਕਿਸਾਨ ਸਾਥੀਓ, ਇਹ M C M ਬਾਰੇ ਅਸੀਂ ਗੱਲ ਕੀਤੀ ਸੀ। M C M muscle contraction mechanism, ਜਿਵੇਂ ਤੁਸੀਂ ਹੁਣ ਇਹਦੇ ਵਿੱਚ ਦੇਖਿਆ ਹੋਊਗਾ, ਜਿਵੇਂ ਸੁੰਡੀ ਵੱਡੀ ਸੀ, ਜਦ ਇਹਦੀ ਸਪਰੇਅ ਹੋ ਜਾਂਦੀ ਹੈ ਤਾਂ ਸੁੰਡੀ ਜਿਹੜੀ ਹੈਗੀ ਆ ਸੁੱਕੜ ਕੇ ਉਹ ਮਰ ਜਾਂਦੀ ਹੈ। ਕਿਸਾਨ ਸਾਥੀਓ, ਫਲੂਬੈਂਡਾਮਾਈਡ ਵੀਹ ਪਰਸੈਂਟ W G, ਇਹਦੇ ਆਪਾਂ ਮੋਡ ਆਫ ਐਕਸ਼ਨ ਬਾਰੇ ਗੱਲ ਕਰਾਂਗੇ। ਤੁਹਾਡੇ ਖੱਬੇ ਹੱਥ ਕਿਸਾਨ ਸਾਥੀਓ ਇੱਕ ਲਾਰਵਾ ਤੁਹਾਨੂੰ ਦਿਖ ਰਿਹਾ ਹੋਊਗਾ। ਇਹ ਕਰਦਾ ਕੀ ਹੈ? ਜਦੋਂ ਵੀ ਇਹਦੇ ਉੱਪਰ ਸਪਰੇਅ ਹੁੰਦੀ ਹੈ ਤਾਂ ਫਲੋਬੈਂਡਾਮਾਈਡ ਹੈ ਜਿਹੜਾ ਉਹ ਸੁੰਡੀ ਦੇ ਰਾਈਨੋਡਾਇਨ ਜਿਹੜੇ ਰਿਸੈਪਟਰ ਹੈ ਉਹਨਾਂ ਨੂੰ ਲੋਕੇਟ ਕਰ ਲੈਂਦਾ, ਉਹਨਾਂ ਨੂੰ ਲੱਭ ਲੈਂਦਾ ਅਤੇ ਉਹਦੇ ਨਾਲ ਹੀ ਚਿਪਕ ਜਾਂਦਾ ਹੈ ਤੇ ਜਿਹਦੇ ਨਾਲ ਉਹਦੇ ਵਿੱਚੋਂ ਕੈਲਸ਼ੀਅਮ ਦਾ ਵਹਾਅ ਜਿਹੜਾ ਉਹ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਐਂਡ ਤੇ ਜਿਹੜੀ ਸੁੰਡੀ ਆ ਉਹ ਸੁੱਕੜ ਕੇ ਮਰ ਜਾਂਦੀ ਹੈ। ਫਲੋਬੈਂਡਾਮਾਈਡ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਸਾਥੀਓ, ਤੁਹਾਨੂੰ ਦਿਖ ਰਿਹਾ ਹੋਊਗਾ, ਜੇ ਮੈਂ ਪਹਿਲੀ ਪੌੜੀ ਦੀ ਗੱਲ ਕਰਾਂ ਤਾਂ ਇੰਜੈਕਸ਼ਨ ਹੋਇਆ, ਜਾਣੀ ਕਿ ਸਪਰੇਅ ਇਹਦੇ ਉੱਤੇ ਪਈ ਹੈ। ਦੂਸਰੀ ਜਿਹਦੇ ਵਿੱਚ ਕੈਲਸ਼ੀਅਮ ਫਲੋ ਹੈ, ਤੁਹਾਨੂੰ ਦਿਖਾਇਆ ਗਿਆ, ਇਹਦੇ ਚੋਂ ਕੈਲਸ਼ੀਅਮ ਆ ਜਿਹੜਾ ਉਹ ਨਿਕਲਣਾ ਸ਼ੁਰੂ ਹੋ ਗਿਆ ਔਰ ਨਾਲ ਹੀ ਜਦੋਂ ਕੈਲਸ਼ੀਅਮ ਨਿਕਲਣਾ ਸ਼ੁਰੂ ਹੋ ਗਿਆ, ਉਹ ਸੁੰਡੀ ਆ ਜਿਹੜੀ ਕਮਜ਼ੋਰ ਹੋਣੀ ਸ਼ੁਰੂ ਹੋ ਗਈ। ਨਾਲ ਦੀ ਨਾਲ ਹੀ ਉਹਦੇ ਜਿਹੜੇ ਮਾਸਪੇਸ਼ੀਆਂ ਉਹ ਸੁੱਕੜਨੀਆਂ ਸ਼ੁਰੂ ਹੋ ਗਈਆਂ ਤੇ ਐਟ the and ਉਹਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਕਿਸਾਨ ਸਾਥੀਓ, ਜੇ ਮੈਂ ਟਾਕੂਮੀ ਦੀ ਡੋਜ਼ ਅਤੇ ਐਪਲੀਕੇਸ਼ਨ ਦੀ ਗੱਲ ਕਰਾਂ ਤਾਂ ਇਹਦੀ ਜਿਹੜੀ ਦਰ ਹੈ ਉਹ ਪੰਜਾਹ ਤੋਂ ਸੱਤਰ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੈ ਔਰ ਇਹਨੂੰ ਤੁਸੀਂ ਪੱਚੀ ਤੋਂ ਤੀਹ ਦਿਨਾਂ ਦੇ ਅੰਦਰ ਔਰ ਸੱਠ ਤੋਂ ਸੱਤਰ ਦਿਨ ਦੇ ਅੰਦਰ ਤੁਸੀਂ ਇਹਨੂੰ ਇਸਤੇਮਾਲ ਆ ਜਿਹੜਾ ਉਹ ਕਰ ਸਕਦੇ ਹੋ।
ਕਿਸਾਨ ਸਾਥੀਓ, ਜੇ ਟਕੂਮੀ ਬਾਰੇ ਆਪਾਂ ਝਾਤ ਮਾਰੀਏ ਤਾਂ ਇਹ ਲੰਬਾ ਕੰਟਰੋਲ ਰੱਖਦਾ ਹੈ। ਦੋਨੇ ਕਿਸਮ ਦੀਆਂ ਸੁੰਡੀਆਂ, ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਉੱਤੇ ਇਹਦਾ ਪ੍ਰੋਪਰ ਅਸਰ ਰਹਿੰਦਾ ਹੈ। ਗ੍ਰੀਨ ਕੈਮਿਸਟਰੀ ਹੈ, ਹਰੇ ਰੰਗ ਦਾ ਤਕੋਨ ਹੈ, ਜਿਹੜਾ ਕਿ ਸੇਫ ਕੈਮਿਸਟਰੀ ਹੈ, ਸੇਫ ਪੈਸਟੀਸਾਈਡ ਹੈ। ਫਾਈਟੋਟੋਨਿਕ ਇਫੈਕਟ ਦਿੰਦਾ ਹੈ। ਜਦ ਵੀ ਤੁਸੀਂ ਇਹਨੂੰ ਸਪਰੇਅ ਕਰੋਗੇ ਤਾਂ ਇਹ ਤੁਹਾਡੇ ਖੇਤ ਦੇ ਵਿੱਚ ਗ੍ਰੀਨਰੀ ਦਿੰਦਾ ਹੈ ਔਰ ਲਿਜਾਉਣ ਲਿਆਉਣ ਅਤੇ ਲਿਜਾਣ ਦੇ ਵਿੱਚ ਇਹ ਬਹੁਤ ਈਜ਼ੀ ਹੈ ਔਰ ਕਿਸੇ ਵੀ ਉੱਲੀਨਾਸ਼ਕ ਦੇ ਨਾਲ ਤੁਸੀਂ ਮਿਲਾ ਕੇ ਇਹਦਾ ਸਪਰੇਅ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਜਿਹੜੀ ਪੈਸੇ ਦੀ ਬਚਤ ਹੁੰਦੀ ਹੈ, ਵਾਰ-ਵਾਰ ਲੇਬਰ ਤੁਹਾਨੂੰ ਨਹੀਂ ਦੇਣੀ ਪੈਂਦੀ। ਕਿਸਾਨ ਸਾਥੀਓ, ਜੇ ਮੈਂ ਇਹਦੇ ਫੈਬਸ ਬਾਰੇ ਗੱਲ ਕਰਾਂ ਤਾਂ ਜਿਹੜਾ ਟਕੂਮੀ ਹੈ ਉਹ ਐਮ ਸੀ ਐਮ ਤਕਨੀਕ ਦੇ ਨਾਲ ਆਉਂਦਾ ਹੈ, ਜਿਹਦੇ ਤੋਂ ਸਾਨੂੰ ਲੰਬਾ ਅਸਰ ਉਹ ਮਿਲਦਾ ਹੈ ਔਰ ਜਿਸ ਕਾਰਨ ਸਾਡਾ ਸਪਰੇਆਂ ਦਾ ਜਿਹੜਾ ਖਰਚਾ ਉਹ ਘਟ ਜਾਂਦਾ ਹੈ। ਘੱਟ ਨੰਬਰ ਆਪਾਂ ਨੂੰ ਸਪਰੇਅ ਕਰਨੇ ਪੈਂਦੇ ਹਨ ਅਤੇ ਲੋਅਰ ਜਿਹੜਾ ਪ੍ਰਤੀ ਦਿਨ ਜੇ ਕਾਸਟ ਦੀ ਅਸੀਂ ਗੱਲ ਕਰੀਏ ਕੰਟਰੋਲ ਦਾ, ਉਹ ਬਹੁਤ ਘੱਟ ਆਉਂਦਾ ਹੈ। ਬ੍ਰੌਡ ਸਪੈਕਟਰਮ ਹੈ, ਇਹ ਕਈ ਕਿਸਮ ਦੀਆਂ ਜਿਹੜੀਆਂ ਸੁੰਡੀਆਂ ਨੂੰ ਕੰਟਰੋਲ ਕਰਦਾ ਹੈ ਔਰ ਜਿਹਦੇ ਨਾਲ ਇੱਕ ਕਿਸਾਨ ਨੂੰ ਵੱਧ ਉਪਜ ਮਿਲਦੀ ਹੈ। ਫਾਈਟੋਟੋਨਿਕ ਇਫੈਕਟ ਇਹ ਦਿੰਦਾ ਹੈ, ਜੋ ਕਿ ਗ੍ਰੀਨਰੀ ਜਦੋਂ ਆਊਗੀ ਤਾਂ ਤੁਹਾਡਾ ਪ੍ਰਕਾਸ਼ ਸੰਸਲੇਸ਼ਣ ਨੂੰ ਵੀ ਇਹ ਤੇਜ਼ ਕਰ ਦਿੰਦਾ ਹੈ ਔਰ ਜਿਸ ਦੇ ਨਾਲ ਤੁਹਾਨੂੰ ਝਾੜ ਦੇ ਵਿੱਚ ਵੀ ਅਤੇ ਕੁਆਲਿਟੀ ਦੇ ਵਿੱਚ ਵੀ ਤੁਹਾਨੂੰ ਇਜ਼ਾਫਾ ਦੇਖਣ ਨੂੰ ਮਿਲਦਾ ਹੈ। ਲੰਬੇ ਟਾਈਮ ਤੱਕ ਇਹ ਅਸਰ ਰੱਖਦਾ ਹੈ ਔਰ preventive as well as curative action ਇਹਦਾ ਹੈ ਔਰ ਇਹ ਇੱਕ ਗ੍ਰੀਨ ਟ੍ਰਾਇੰਗਲ ਦਾ, ਗ੍ਰੀਨ ਤਕੋਨ ਦਾ ਪ੍ਰੋਡਕਟ ਹੈ, ਜਿਹੜਾ ਕਿ ਸੇਫਰ ਹੈ, ਜੋ ਕਿ ਸਾਡੇ ਆਂਢ ਗੁਆਂਢ ਅਤੇ ਸਾਡੀ ਸ੍ਰਿਸ਼ਟੀ ਵਾਸਤੇ ਬਹੁਤ ਹੀ ਸੇਫ ਹੈ। ਧੰਨਵਾਦ ਸਾਥੀਓ, ਤੁਸੀਂ ਅੱਜ ਬਹੁਤ ਧਿਆਨ ਨਾਲ ਅੱਜ ਦਾ ਜਿਹੜਾ ਲਾਈਵ ਸੈਸ਼ਨ ਇਹ ਸੁਣਿਆ ਹੈ ਅਤੇ ਨਾਲ ਹੀ ਮੈਂ ਤੁਹਾਨੂੰ ਇਹਦੇ ਬਾਰੇ ਜ਼ਰੂਰ ਹੋਰ ਐਡ ਕਰਨਾ ਚਾਹੂਗਾ, ਜੇ ਤੁਸੀਂ ਕੁਝ ਵੀ ਹੋਰ ਚੀਜ਼ ਸਾਡੇ ਤੋਂ ਪੁੱਛਣੀ ਹੈ ਤਾਂ ਸਾਡੇ ਹੇਠਾਂ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਜਾਂ ਮੇਲ ਕਰਕੇ ਤੁਸੀਂ ਸਾਡੇ ਤੋਂ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।